ਜਗਰਾਓ ਦੇ ਇੱਕ ਡਾਕਟਰ ਨੇ ਆਪਣੇ ਹਸਪਤਾਲ ਵਿੱਚ ਇੱਕ ਬੱਚੇ ਦੇ ਪੈਰ ਦਾ ਆਪ੍ਰੇਸ਼ਨ ਸਿੱਧੂ ਮੂਸੇਵਾਲੇ ਦਾ ਗਾਣਾ ਚਲਾ ਕੇ ਕੀਤਾ ਹੈ। ਇੱਥੇ ਵੀ ਦੱਸ ਦਈਏ ਕਿ ਬੱਚੇ ਦੇ ਆਪਰੇਸ਼ਨ ਤੇ ਪਤਾ ਨਾ ਚੱਲੇ, ਇਸ ਲਈ ਉਹ ਬੱਚਾ ਮੂਸੇਵਾਲੇ ਦੇ ਗਾਣੇ ਤੇ ਆਪ ਹੀ ਨੱਚ ਕੇ ਆਪਰੇਸ਼ਨ ਕਰਵਾਉਂਦਾ ਹੋਇਆ ਦਿਖਾਈ ਦੇ ਰਿਹਾ। ਹਾਲਾਂਕਿ ਇਸ ਦੀ ਵੀਡੀਓ ਵੀ ਲਗਾਤਾਰ ਸੋਸ਼ਲ ਮੀਡੀਆ ਤੇ ਵਿਖਾਈ ਦੇ ਰਹੀ ਹੈ। ਇਸ ਮੌਕੇ ਹਸਪਤਾਲ ਦੇ ਸਟਾਫ ਵੱਲੋਂ ਬਣਾਈ ਵੀਡੀਓ ਸੋਸ਼ਲ ਮੀਡੀਆ ਤੇ ਪਾਈ ਗਈ ਅਤੇ ਹਸਪਤਾਲ ਦਾ ਸਟਾਫ ਵੀ ਬੱਚੇ ਦੇ ਨਾਲ ਨੱਚਦਾ ਹੋਇਆ ਨਜ਼ਰ ਆ ਰਿਹਾ ਹੈ। ਕਿਹਾ ਜਾ ਰਿਹਾ ਹੈ ਕਿ ਡਾਕਟਰ ਵੱਲੋਂ ਇਹ ਮਰੀਜ਼ ਦਾ ਅੱਧਾ ਇਲਾਜ ਗਾਣੇ ਦੇ ਦੌਰਾਨ ਹੀ ਕਰ ਦਿੱਤਾ ਗਿਆ। ਫਿਰ ਬੱਚੇ ਦੇ ਇਲਾਜ ਦੇ ਮਾਮਲੇ 'ਚ ਡਾਕਟਰ ਦਾ ਵਿਹਾਰ ਹੋਰ ਵੀ ਮਹੱਤਵਪੂਰਨ ਰੱਖਦਾ ਹੈ। ਆਏ ਦਿਨ ਸੋਸ਼ਲ ਮੀਡੀਆ ਤੇ ਲਗਾਤਾਰ ਅਜਿਹੀਆਂ ਵੀਡੀਓਜ਼ ਦੇਖਣ ਨੂੰ ਮਿਲਦੀਆਂ ਨੇ, ਪਰ ਅਜਿਹੀ ਵੀਡੀਓ ਦੇ ਨਾਲ ਜਿੱਥੇ ਬੱਚੇ ਨੇ ਵੀ ਖੁਸ਼ੀ ਜ਼ਾਹਰ ਕੀਤੀ ਤਾਂ ਉੱਥੇ ਹੀ ਡਾਕਟਰ ਨੇ ਇਸ ਬਾਬਤ ਕੀ ਕਿਹਾ, ਤੁਸੀਂ ਵੀ ਸੁਣੋ।
ਇੱਕ ਆਪਰੇਟ ਕਰਨ ਦਾ ਇੱਕ ਵੀਡੀਓ ਸਾਹਮਣੇ ਆ ਰਿਹਾ ਹੈ ਕਿ ਜਿਹਦੇ ਵਿੱਚ ਤੁਸੀਂ ਬੱਚੇ ਦਾ ਪੈਰ ਦਾ ਆਪਰੇਟ ਕਰ ਰਹੇ ਹੋ ਔਰ ਬੜੇ ਹੀ ਵਧੀਆ ਢੰਗ ਨਾਲ ਬੱਚਾ ਸਿੱਧੂ ਮੂਸੇਵਾਲੇ ਦੇ ਗਾਣੇ ਤੇ ਨੱਚ ਰਿਹਾ ਵਾ ਔਰ ਬੜੇ ਧਿਆਨ ਉਹਦਾ ਜਾ ਨਹੀਂ ਰਿਹਾ, ਆਪਰੇਸ਼ਨ ਹੋ ਵੀ ਗਿਆ ਸਕਸੈਸ। ਕੀ ਇਹ ਮੈਥਡ ਕਿਸ ਤਰ੍ਹਾਂ ਮਤਲਬ ਤੁਸੀਂ ਯੂਜ਼ ਕੀਤਾ?
ਸਰ, ਇਹ ਤਾਂ ਬੜਾ ਅਸੀਂ ਕਾਮਨਲੀ ਯੂਜ਼ ਕਰਦੇ ਆ। ਉਹ ਕੁਦਰਤੀ ਬੱਚਾ ਉਹ ਨੱਚਣ ਲੱਗ ਗਿਆ, ਸਾਨੂੰ ਲੱਗਿਆ ਕਿ ਇਹਨੂੰ ਮੋਟੀਵੇਸ਼ਨ ਆ ਕੋਈ ਹੋਰ ਬੱਚਿਆਂ ਨੂੰ ਜਾਂ ਕਿਸੇ ਹੋਰ ਪੇਸ਼ੈਂਟ ਨੂੰ ਦਿਖਾਣੀ ਹੁੰਦੀ ਆ, ਅਸੀਂ ਉਹਦੀ ਵੀਡੀਓ ਬਣਾ ਲਈ। ਬੇਸਿਕਲੀ ਕੀ ਹੁੰਦਾ, ਬੱਚਾ ਕੋਈ ਵੀ ਆਰਥੋਪੈਡਿਕ ਫ੍ਰੈਕਚਰ ਨਾਲ ਆਉਂਦਾ, ਕੋਈ ਸਰਜਰੀ ਨਾਲ ਆਉਂਦਾ, ਬਹੁਤ ਪੇਨਫੁਲ ਹੁੰਦਾ। ਪੇਨ ਅਸੀਂ ਲੋਕਲ ਐਨਸਥੀਸੀਆ ਨਾਲ ਠੀਕ ਕਰ ਲੈਂਦੇ ਆ, ਪਰ ਜਦੋਂ ਤੱਕ ਜਾਗਦਾ ਬੱਚਾ ਉਹਨੂੰ ਐਂ ਲੱਗਦਾ ਰਹਿੰਦਾ ਮੇਰੀ ਲੱਤ ਨਾਲ ਕੁਝ ਕਰ ਰਿਹਾ ਜਾਂ ਮੇਰੇ ਨਾਲ ਕੁਝ ਕਰ ਰਿਹਾ, ਉਹ ਐਂਗਜ਼ਾਇਟੀ ਹੁੰਦੀ ਆ। ਉਹ ਲੱਤ ਵਗੈਰਾ ਮਾਰਦਾ, ਸਾਨੂੰ ਪ੍ਰੋਸੀਜਰ ਕਰਨ ਨਹੀਂ ਦਿੰਦਾ, ਜਾਂ ਪਲਾਸਟਰ ਲਾਣਾ ਜਾਂ ਕੋਈ ਸਰਜਰੀ ਕਰਨੀ ਆ। ਤਾਂ ਫਿਰ ਇਹਨੂੰ ਇੱਕ ਤਰੀਕੇ ਦੀ ਡਾਇਵਰਜਨ ਥੈਰੇਪੀ ਲਗਾ ਲਓ ਕਿ ਅਸੀਂ ਡਾਈਵਰਟ ਕਰ ਦਿੰਦੇ ਹਾਂ ਮਾਈਂਡ। ਤੇ ਉਹ ਜਿਹੜੀ ਚੀਜ਼ ਹੁਣ ਉਹਨੂੰ ਪੁੱਛਿਆ ਕਿ ਤੂੰ ਕਿਹੜੇ ਗਾਣੇ ਸੁਣਦਾ, ਕਹਿੰਦਾ ਮੈਂ ਸਿੱਧੂ ਮੂਸੇਵਾਲੇ ਦੇ ਸੁਣਦਾ। ਤੇ ਫਿਰ ਉਹਨੂੰ ਸਿੱਧੂ ਮੂਸੇਵਾਲੇ ਦੇ ਗਾਣੇ ਲੜਕੇ ਨੇ ਲਗਾਤੇ, ਉਹ ਉਹਦੇ ਤੇ ਫਿਰ ਝੂਮਣ ਲੱਗ ਗਿਆ। ਸਾਨੂੰ ਫਿਰ ਪ੍ਰੋਸੀਜਰ ਕਰਨਾ ਸੌਖਾ ਹੋ ਗਿਆ ਤੇ ਹੋਰ ਲੋਕਾਂ ਨੂੰ ਵੀ ਸਾਨੂੰ ਮੋਟੀਵੇਟ ਹੋ ਜਾਂਦਾ ਫਿਰ।
ਠੀਕ ਹੈ ਜੀ, ਮਤਲਬ ਇਹਦੇ ਨਾਲ ਫਿਰ ਜਿਹੜਾ ਬੱਚਾ ਧਿਆਨ ਸੀ ਪੂਰਾ ਡਾਈਵਰਟ ਹੋ ਗਿਆ ਤੇ ਤੁਹਾਡਾ ਜਿਹੜਾ ਆਪਰੇਟ ਸੀ ਉਹ ਸੌਖਾ ਹੋ ਗਿਆ ਜੀ।
ਸੌਖਾ ਹੋ ਗਿਆ। ਹਾਂਜੀ।
ਠੀਕ ਹੈ, ਤੇ ਸਟਾਫ ਨੇ ਵੀ ਪੂਰਾ ਕੋਆਪਰੇਟ ਕੀਤਾ ਜੀ ਇਹਦੇ 'ਚ?
ਸਟਾਫ ਨੂੰ ਪੂਰਾ ਸਮਝਾਇਆ ਕਿ ਬੱਚੇ ਆਉਂਦਾ ਤਾਂ ਉਹਨੂੰ ਵੀਡੀਓ ਲਾ ਦਿਆ ਕਰੋ। ਚਾਹੇ ਕੋਈ ਕਹਿੰਦਾ ਸਾਨੂੰ ਛੋਟਾ ਭੀਮ ਦੀ ਵੀਡੀਓ ਲਾ ਦਿਓ, ਕੋਈ ਕਹਿੰਦਾ ਜੀ ਕਾਰਟੂਨ ਦੀ ਲਾ ਦਿਓ, ਕੋਈ ਕਹਿੰਦਾ ਸਿੱਧੂ ਮੂਸੇਵਾਲੇ ਦੇ ਗਾਣੇ ਲਾ ਦਿਓ, ਜਿਹੜਾ ਉਹਨੂੰ ਪਸੰਦ ਆ ਸੀ ਉਹ ਲਗਾ ਦਿਓ।
ਇਹ ਵੀ ਤੁਹਾਡਾ ਇੱਕ ਥੈਰੇਪੀ ਦਾ ਹਿੱਸਾ ਹੈ।
ਹਾਂਜੀ, ਬੱਚਿਆਂ ਦੀ ਥੈਰੇਪੀ ਅਸੀਂ ਕਹੀ ਬੱਚੇ ਦੀ ਟ੍ਰੀਟਮੈਂਟ ਹੋਣੀ ਚਾਹੀਦੀ ਆ, ਉਹ ਪੇਨ ਫ੍ਰੀ ਹੋ ਜਾਵੇ, ਉਹਦੇ ਵਾਸਤੇ ਇੱਕ ਟਰਾਮਾ ਨਹੀਂ ਹੁੰਦਾ, ਨਹੀਂ ਤਾਂ ਬਾਅਦ 'ਚ ਜਾ ਕੇ ਯਾਦ ਕਰਦਾ, ਉਹ ਡਰਦਾ। ਹੁਣ ਮੇਰੇ ਕੋਲ ਆਊਗਾ ਉਹ ਹਰ ਵਾਰੀ ਡਰੂਗਾ ਕਿ ਹਾਂਜੀ ਤੁਸੀਂ ਤਾਂ ਡਾਕਟਰ ਸਾਹਿਬ ਨੇ ਮੈਨੂੰ ਬਹੁਤ ਦਰਦ ਕੀਤਾ ਸੀ। ਕਿਤੇ ਉਹਨੂੰ ਲੱਗਦਾ ਕਿ ਹਾਂ ਡਾਕਟਰ ਸਾਹਿਬ ਮੈਨੂੰ ਚਾਕਲੇਟ ਦੇਣਗੇ ਜਾਂ ਮੈਨੂੰ ਗਾਣਾ ਸੁਣਾ ਦੇਣਗੇ, ਉਹਨੂੰ ਦੁਬਾਰਾ ਲਿਆਉਣਾ ਵੀ ਸੌਖਾ ਹੁੰਦਾ, ਬਾਅਦ 'ਚ ਵੀ ਟ੍ਰੀਟਮੈਂਟ ਸੌਖਾ ਹੋ ਜਾਂਦਾ।